ਧਰਤੀ ਦੇ ਬਾਬਾ ਬੁੱਢਾ ਜੀ ਨੇ ਮੋਕ ਨਗਰ ਵਸਾਇਆ, ਉਹ ਭਾਈ ਕਲਿਆਣ ਜੀ ਨੇ ਗੱਗੂ ਮਾਲ ਵਸਾਇਆ। ਉਹ ਗੱਗੂ ਮਾਲ ਤੋਂ, ਭਾਈ ਕਲਿਆਣ ਜੀ ਤੋਂ ਜਿਹੜੀ ਵੰਸ਼ ਚੱਲਦੀ ਆ, ਉੱਥੋਂ ਬਾਅਦ ਆਇਆ ਵੰਸ਼ ਜਿਹੜੀ ਆ ਸੁਖਭਾਨ, ਉਹਨਾਂ ਦੇ ਪੁੱਤਰ ਸੁਖਭਾਨ ਹੋਏ ਆ। ਸੁਖਭਾਨ ਦਾ ਪੁੱਤਰ ਜਸਭਾਨ, ਜਸਭਾਨ ਦੇ ਦੋ ਪੁੱਤਰ ਹੋਏ ਆ, ਬਾਬਾ ਆਗਿਆ ਰਾਮ ਤੇ ਬਾਬਾ ਸਦਾ ਰਾਮ। ਇਹ ਦੋ ਪੁੱਤਰ ਹੋਏ। ਇੱਕ ਬਾਬਾ ਸਦਾਨੰਦ ਕਿਹਨੂੰ ਸਨ? ਬਾਬਾ ਸਦਾਨੰਦ ਜਿਹੜੇ ਕੀਰਤਨ ਦੇ ਬੜੇ ਮਾਹਰ ਸਨ, ਰਾਗਾਂ ਦੇ ਬਹੁਤ ਮਾਹਰ ਸਨ। ਇਸ ਕਰਕੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਚਰਨਾਂ ਦੇ ਕੋਲੇ ਸਨ। ਤੇ ਜੇ ਬਾਬਾ ਜੀ ਭਾਈ ਜੈਤਾ ਜੀ ਦਾ ਜਦੋਂ ਗੱਗੋਮਾਹਲ ਦੀ ਧਰਤੀ ਦੇ 5 ਸਤੰਬਰ 1665 ਈਸਵੀ ਨੂੰ ਉਹਨਾਂ ਦਾ ਜਨਮ ਹੋਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੋਦ ਵਿੱਚ ਹੀ ਪਲੇ, ਉਹਨਾਂ ਦੀ ਗੋਦ ਵਿੱਚ ਹੀ ਪਲੇ ਆ ਤੇ ਉਹਨਾਂ ਨੇ ਨਾਂ ਰੱਖਿਆ ਭਾਈ ਜੈਤਾ। ਜੈਤਾ ਦਾ ਮਤਲਬ ਜੀਵਨ ਦੇਣ ਵਾਲਾ, ਲੋਕਾਂ ਨੂੰ ਨਾਮ ਸਿਮਰਨ ਵਾਲਾ, ਜੋੜਨ ਵਾਲਾ। ਇਸ ਕਰਕੇ ਨਾਮ ਉਹਨਾਂ ਦਾ ਭਾਈ ਜੈਤਾ ਰੱਖਿਆ ਗਿਆ। ਉੱਥੋਂ ਦਰ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹਿੰਦੀ ਆ। ਉਦੋਂ ਸਮਾਂ ਆਉਂਦਾ ਵਾ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਰਤਾਰਪੁਰ ਦੀ ਆਖਰੀ ਜੰਗ ਹੁੰਦੀ ਹੈ, ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ 13 ਸਾਲ ਦੀ ਉਮਰ ਸੀ ਜਦੋਂ ਆਖਰੀ ਜੰਗ ਹੁੰਦੀ। 13 ਸਾਲ ਦੀ ਉਮਰ ਦੇ ਵਿੱਚ ਮਾਤਾ ਨਾਨਕੀ ਨੇ ਕਿਹਾ ਕਿ ਮੇਮਣੇ ਦੇ ਹੱਥ ਸੁਨੇਹਾ ਭੇਜਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਸਾਰਾ ਦਿਨ ਲੜਦੇ ਰਹੇ ਆ ਤੇ ਅਜੇ ਤੀਕ ਇਹਨਾਂ ਕੋਈ ਖਾਧਾ ਪੀਤਾ ਨਹੀਂ, ਇਹਨਾਂ ਨੂੰ ਬੁਲਾ ਕੇ ਲਿਆਓ, ਕੁਛ ਖਾ ਪੀ ਲੈਣ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਨਾਮ ਤੇਗ ਬਲ ਕਰਕੇ ਆਉਂਦਾ ਸੀ, ਤੇਗ ਬਹਾਦਰ ਜਿਹੜਾ ਨਾਮ ਬਾਅਦ ਚ ਪੈਂਦਾ ਵਾ, ਪਹਿਲਾਂ ਤੇਗ ਬਲ ਆਉਂਦਾ ਸੀ। ਉਹਨਾਂ ਤੇਗ ਬਲ ਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਨਾਮ ਤੇਗ ਬਲ ਹੁੰਦਾ, ਉਹਨਾਂ ਤੋਂ ਬਚਨ ਕੇ। ਉਸ ਤੋਂ ਬਾਅਦ ਇਹ ਜਿਹੜਾ ਵਾ ਪਰਿਵਾਰ ਵਾਲਾ, ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੋਤੀ ਜੋਤ ਸਮਾ ਜਾਂਦੇ 1644 ਈਸਵੀ ਵਿੱਚ। ਉਹ ਗੁਰਗੱਦੀ ਦੇ ਦਿੰਦੇ ਆ ਗੁਰੂ ਹਰਰਾਏ ਮਹਾਰਾਜ। ਗੁਰੂ ਹਰਰਾਏ ਮਹਾਰਾਜ ਜਦੋਂ ਜੋਤੀ ਜੋਤ ਸਮਾ ਲੈਂਦੇ ਆ ਤੇ ਇਹ ਕਾਫਲਾ ਜਿਹੜਾ ਅੰਬਾਲਾ ਤੋਂ ਹੁੰਦਾ ਹੋਇਆ
ਪਹਿਲਾਂ ਆਉਂਦਾ
ਤਿੰਨਾਂ ਨਦੀਆਂ ਦਾ ਪਾਣੀ ਮਿਲਦਾ, ਗੰਗਾ, ਜਮਨਾ ਤੇ ਸਰਸਵਤੀ। ਉੱਥੇ ਤਿੰਨਾਂ ਨਦੀਆਂ ਦਾ ਸੰਬੰਧ ਹੁੰਦਾ ਵਾ, ਇਸ ਕਰਕੇ ਉਹਨੂੰ ਤ੍ਰਿਵੇਣੀ ਕਿਹਾ ਗਿਆ। ਇਹਦੇ ਜੰਮ ਦੀ ਜਾਤ ਤ੍ਰਿਵੇਣੀ ਦੇ ਉੱਤੇ ਪਹੁੰਚੇ ਆ, ਤ੍ਰਿਵੇਣੀ ਦੇ ਉੱਪਰ, ਤੇ ਇਹਦੇ ਉੱਤੇ ਸਾਡਾ ਮਤਲਬ 6 ਮਹੀਨੇ ਉੱਥੇ ਮਹਾਰਾਜ ਰਹੇ। ਉੱਥੇ ਰਿਸ਼ੀਆਂ ਮੁਨੀਆਂ ਨੇ ਅਰਦਾਸ ਕੀਤੀ ਕਿ ਮਾਤਾ ਗੁਜਰ ਕੌਰ ਦੀ ਕੁੱਖ ਜਿਹੜੀ ਖਾਲੀ, 30-25 ਸਾਲ ਹੋ ਗਏ ਸੀ ਖਾਲੀ। ਕਈ ਇਤਿਹਾਸਕਾਰਾਂ ਨੇ 26 ਸਾਲ ਲਿਖਿਆ, ਕਈਆਂ ਨੇ 30 ਸਾਲ ਲਿਖਿਆ। ਮਾਤਾ ਨਾਨਕੀ ਨੇ ਸਵਾਲ ਕਰ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਮਹਾਰਾਜ, ਤੇਰੇ ਪਿਤਾ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਰ ਦਿੱਤਾ ਹੈ ਕਿ ਤੇਰੇ ਘਰ ਐਸਾ ਬੇਟਾ ਹੋਵੇਗਾ, ਐਸਾ ਪੋਤਰਾ ਯੋਧਾ ਹੋਵੇਗਾ, ਪੋਤਰਾ ਹੋਵੇਗਾ ਜੋ ਬੜਾ ਤਿਆਗੀ ਹੋਵੇਗਾ, ਵੈਰਾਗੀ ਹੋਵੇਗਾ, ਯੋਧਾ ਹੋਵੇਗਾ, ਸੰਤ ਸਿਪਾਹੀ ਹੋਵੇਗਾ। ਉਹ ਬੇਟਾ, ਉਹ ਪੁੱਤ ਨੂੰ ਮੈਂ ਉਡੀਕਦੀ। ਉੱਥੇ ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਨੈਣ ਜੁੜ ਗਏ। ਅਕਾਲ ਪੁਰਖ ਕੋਲੋਂ ਮੰਗਣਾ ਕੀਤੀ ਕਿ ਮੈਨੂੰ ਉਹ ਪੁੱਤ ਚਾਹੀਦਾ ਵਾ ਜਿਹਨੇ ਮੇਰੇ ਪਿਛਲੇ ਜਨਮ 'ਚ ਰੱਖਿਆ ਸੀ। ਉੱਥੋਂ ਵੀ ਚੱਲਦੇ ਉੱਥੇ ਕਿਤੇ ਤੈਂ ਪ੍ਰਕਾਰ ਕਿ ਮਾਂ ਦੇ ਗਰਭ ਵਿੱਚ ਮਾਤਾ ਗੁਜਰ ਕੌਰ ਦੇ ਗਰਭ ਵਿੱਚ ਪ੍ਰਵੇਸ਼ ਹੋਏ। ਉੱਥੋਂ ਜਾਂਦਾ ਫਿਰ ਉੱਥੇ ਚੇਚਕ ਦੀ ਬਿਮਾਰੀ ਲੱਗੀ ਹੋਈ, ਫੈਲੀ ਹੋਈ। ਕਈਆਂ ਨੇ ਇਤਿਹਾਸਕਾਰਾਂ ਨੇ ਹੈਜ਼ੇ ਦੀ ਬਿਮਾਰੀ ਫੈਲੀ ਹੋਈ। ਜਦੋਂ ਇਹ ਬਿਮਾਰੀ ਫੈਲ ਗਈ ਤੇ ਕੋਈ ਠੀਕ ਨਹੀਂ ਹੁੰਦਾ, ਬੜੀਆਂ ਮੌਤਾਂ ਹੋ ਗਈਆਂ। ਪਰ ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਦਰਬਾਰ ਵਿੱਚ ਜਾਂਦੇ ਆ, ਆਪਣੇ ਉੱਪਰ ਆ ਜਾਂਦੇ ਆ। ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੋਤੀ ਜੋਤ ਸਮਾਉਣ ਲੱਗਦੇ ਆ। ਜੋ ਜੋਤੀ ਜੋਤ ਸਮਾਉਣ ਲੱਗਦੇ, ਸੰਗਤ ਬੜੀ ਵਿਰਾਗ ਦੇ ਵਿੱਚ ਹੁੰਦੀ ਹੈ। ਵਿਰਾਗ ਕਰਕੇ ਸਾਰੀ ਸੰਗਤ ਕਹਿੰਦੀ ਆ, ਸਤਿਗੁਰੂ ਸਾਨੂੰ ਕਿਹਦੇ ਲੜ ਲਾ ਕੇ ਚੱਲੇ, ਕਿਹਦੇ ਲੜ ਲਾ ਕੇ ਚੱਲੇ? ਪਰ ਜਦੋਂ ਇੰਨੀ ਗੱਲ ਕਹਿੰਦੀ ਤੇ ਉਹਨਾਂ ਸੂਰਜ ਪ੍ਰਕਾਸ਼ ਤੇ ਲਿਖਿਆ ਵਾ ਕਿ ਬਾਬਾ ਵਸੇ ਗ੍ਰਾਮ ਬਕਾਲਾ। ਬਾਬਾ ਬਕਾਲਾ ਨਹੀਂ ਕਿਹਾ, ਬਾਬਾ ਵਸੇ ਗ੍ਰਾਮ ਬਕਾਲਾ। ਕਿ ਨਾਵੀਂ ਜੋਤ, ਧੰਨ ਗੁਰੂ ਨਾਨਕ ਦੇਵ ਜੀ ਜਿਹੜੀ ਨਾਵੀਂ ਜੋਤ ਹੋਵੇਗੀ, ਉਹ ਬਾਬੇ ਬਕਾਲੇ ਦੀ ਧਰਤੀ ਤੇ ਹੋਵੇਗੀ। ਫਿਰ ਸੰਗਤ ਜਾਂਦੀ ਹੈ ਬਾਬੇ ਬਕਾਲੇ ਦੀ ਧਰਤੀ ਤੇ। ਉਹ ਜਦੋਂ ਜਾਂਦੀ ਹੈ ਸੰਗਤ, ਤੇ ਉੱਥੋਂ 22 ਮੰਜੀਆਂ ਜਿਹੜੀਆਂ ਵਾ ਲਾ ਕੇ ਤੇ 500 ਉਹਦਾ ਜਿਹੜਾ ਬੇੜਾ ਹੁੰਦਾ ਸਮੁੰਦਰ ਦਾ, ਇਹਦਾ ਉਹਨਾਂ ਨੇ ਕਿੱਥੋਂ ਸੀ, ਇਹ ਲੂਣ ਲਵਾਣਾ ਕਿਉਂ ਗਿਆ ਕਿ ਲੂਣ ਦੇ ਵਪਾਰੀ ਸਨ, ਲੂਣ ਦਾ ਕੰਮ ਜਿਹੜਾ ਕਰਦੇ ਹੁੰਦੇ ਸਨ, ਲੂਣ ਕੋਈ ਪਾਣੀ ਲੈ ਕੇ ਤੇ ਲੂਣ ਪਾਣੀ ਦਾ ਜਿਹੜਾ ਆ ਉਹ ਬਰਮਾ ਦੇ ਬਰਮਾ ਲੈ ਕੇ ਜਾਣਾ, ਇਹਨਾਂ ਦਾ ਕੰਮ ਇਹ ਸੀ। ਇਹਦਾ ਜਹਾਜ਼ ਜਿਹੜਾ ਬੇੜਾ ਜਿਹੜਾ ਵਾ ਡੁੱਬਦਾ ਜਾ। ਇਹਨੇ ਅਰਦਾਸ ਕੀਤੀ, ਹੇ ਗੁਰੂ ਨਾਨਕ ਜੀ ਨਾਮੀ ਜੋਤ, ਜੇ ਮੇਰਾ ਡੁੱਬਦਾ ਹੋਇਆ ਜਹਾਜ਼, ਡੁੱਬਦਾ ਹੋਇਆ ਬੇੜਾ ਇਹ ਬੰਨੇ ਲਾ ਦੇ ਤੇ ਮੈਂ 500 ਗੋਰਾ ਜਿਹੜਾ ਚੜਾਵਾਂ, ਤੁਹਾਡੇ ਦਰ ਤੇ ਚੜਾਵਾਂ।
ਡੁੱਬਦਾ ਹੋਇਆ ਬੇੜਾ ਜਿਹੜਾ ਬੰਨੇ ਲੱਗ ਗਿਆ। ਜਦੋਂ ਬੰਨੇ ਲੱਗ ਗਿਆ ਤਾਂ ਇਹ 500 ਆਪਣੇ ਆਪ ਪੰਜ ਮੋਹਰਾਂ ਰੱਖੀਆਂ। ਜੋ ਪੰਜ ਮੋਹਰਾਂ ਰੱਖੀਆਂ ਤੇ ਪਿੱਛੇ ਮੁੜਨ ਲੱਗਾ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਪੁਰਖਾ, ਸੁੱਖੀਆਂ ਕਿੰਨੀਆਂ ਸੀ? ਜੋ ਸੁੱਖਿਆਂ ਦਾ ਨਾਂ ਲਿਆ ਤੇ ਮੱਖਣ ਕਾ ਲਬਾਣਾ ਬਣਾਇਆ, ਉਹ ਪ੍ਰਗਟ ਹੈ। ਜਦੋਂ ਇੰਨੀ ਗੱਲ ਲਿਖੀ ਤੇ ਭਾਈ ਗੁਰਦਾਸ ਜੀ ਪਤਾ ਕੀ ਲਿਖਦੇ ਆ? ਸਤਿਗੁਰ ਨਾਨਕ ਪ੍ਰਗਟਿਆ, ਮਿਟੇ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਤਪੇ ਅੰਧੇਰੇ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਸਾਂਝਾ ਕਰਿਓ ਜੀ। ਹਾਂਜੀ, ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਜੀ, ਸੰਗਤਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਹਾਂਜੀ, ਅੱਜ 5 ਸਤੰਬਰ ਦੇ ਵਿਖੇ ਅਸੀਂ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵਿਖੇ ਬਾਬਾ ਜੀਵਨ ਸਿੰਘ ਦਾ 365ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਇਹ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਸਾਰੇ ਪਿੰਡ ਵਾਸੀਆਂ ਤੇ ਨਗਰ ਦੀ ਸੇਵਾ ਦੇ ਨਾਲ ਅਤੇ ਸਹਿਯੋਗ ਦੇ ਨਾਲ ਹੀ ਮਨਾ ਰਹੇ। ਇਸ ਵਿੱਚ ਗੁਰਦੁਆਰੇ ਦੀ ਕਮੇਟੀ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਇਸ ਦਾ ਪ੍ਰਧਾਨ ਬਲਦੇਵ ਸਿੰਘ ਅਤੇ ਹੋਰ ਸਾਥੀਆਂ ਨੇ ਬੜਾ ਸਾਥ ਦਿੱਤਾ। ਸੂਰਾ ਸੋ ਪਛਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨਾ ਛੋੜੇ ਖੇਤ। ਇਹ ਜਿਹੜੀਆਂ ਗੁਰਬਾਣੀ ਦੀਆਂ ਸਤਰਾਂ ਨੇ, ਬਿਲਕੁਲ ਗੁਰੂ ਦੀਆਂ ਜੋ ਹੈ ਨੇ, ਬਾਬਾ ਜੀਵਨ ਸਿੰਘ ਦੀਆਂ ਪੂਰੀਆਂ ਢੁਕਦੀਆਂ ਨੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ, ਕੌਮ ਦੀ ਖਾਤਰ ਅਤੇ ਗੁਰੂ ਦੀ ਸੇਵਾ ਦੀ ਖਾਤਰ ਆਪਣਾ ਸਾਰਾ ਸਰਬੰਸ, ਆਪਣੇ ਚਾਰੇ ਪੁੱਤਰ, ਮਾਤਾ ਪਿਤਾ, ਸਹੁਰਾ ਪਰਿਵਾਰ ਵਾਰ ਦਿੱਤਾ। ਤੇ ਜਦੋਂ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਔਰੰਗਜ਼ੇਬ ਨੇ ਧੜ ਨੂੰ ਵੱਢ ਕਰਤਾ, ਤਾਂ ਬੜੀ ਮੁਸ਼ੱਕਤ, ਮਿਹਨਤ ਨਾਲ ਤੇ ਕੁਰਬਾਨੀ ਕਰਕੇ ਗੁਰੂ ਸਾਹਿਬ ਦਾ ਸ਼ੀਸ਼ ਜਿਹੜਾ ਉਹ ਲੈ ਕੇ ਆਏ ਅਤੇ ਉਹਨਾਂ ਹੋਰ ਵੀ ਕੁਰਬਾਨੀਆਂ ਕੀਤੀਆਂ। ਅਖੀਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਆਪ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ। ਇਹਨਾਂ ਕਰਦਿਆਂ ਸਾਰਿਆਂ ਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ। ਗੁਰੂ ਸਾਹਿਬ ਦਾ ਜਨਮ ਦਿਨ ਜਿਹੜਾ ਕਿ ਹਰ ਸਾਲ ਆਪਾਂ ਸਾਰਿਆਂ ਨੂੰ ਸ਼ਰਧਾ ਨਾਲ ਮਨਾਈਏ। ਇਹਨਾਂ ਸਾਰਿਆਂ ਨੂੰ ਕਹਿੰਦੇ ਹੋਇਆਂ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ, ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਅਤੇ ਦੇਸ਼ ਵਿਦੇਸ਼ ਵਿੱਚ ਸਾਰਿਆਂ ਨੂੰ ਇਸ ਜਨਮ ਦਿਨ ਦੀ ਬਹੁਤ ਬਹੁਤ ਖੁਸ਼ੀਆਂ ਹੋਣ ਤੇ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।